ਤੁਸੀਂ ਦੇਖੋ ਕਿ ਬੱਚਿਆਂ ਦੇ ਮਾਪਿਆਂ ਨੂੰ ਮਜਬੂਰ ਕੀਤਾ ਜਾਣ ਡਿਆ ਕਿ ਨਵਾਂ ਸਿਲੇਬਸ ਆ ਗਿਆ, ਨਵਾਂ ਸਿਲੇਬਸ ਇੰਡੋਨੇਸ਼ੀਆ ਤੋਂ ਆ ਗਿਆ।
ਪਰ ਹਾਲਾਤ ਇਹੋ ਜਿਹੇ ਬਣੇ ਹੋਏ ਨੇ ਇਸ ਜ਼ਮਾਨੇ ਦੇ ਵਿੱਚ, ਬੱਚਿਆਂ ਨੂੰ ਪੜ੍ਹਾਉਣ ਦਾ ਸੁਪਨਾ ਜਿਹੜਾ ਹੈ ਸਿਰਫ ਸਿਆਪਾ ਬਣ ਕੇ ਰਹਿ ਗਿਆ।
ਸਿਲੇਬਸ ਸਾਡੇ ਸੰਵਿਧਾਨ ਦੇ ਹਿਸਾਬ ਨਾਲ ਹੀ ਲੱਗੇਗਾ ਨਾ। ਲੋਕੀ ਸੱਤ ਸੱਤ ਅੱਠ ਅੱਠ ਹਜ਼ਾਰ ਤੇ ਪ੍ਰਾਈਵੇਟ ਨੌਕਰੀਆਂ ਕਰਨ ਨੂੰ ਮਜਬੂਰ ਹੋਏ ਆ। ਇਸੇ ਗੱਲਾਂ ਤੋਂ ਲੋਕੀ ਬਾਹਰ ਜਾਂਦੇ ਆ, ਇਸੇ ਗੱਲਾਂ ਤੋਂ ਲੋਕਾਂ ਦਾ ਪੜ੍ਹਾਈ ਤੋਂ ਦਿਲ ਟੁੱਟ ਗਿਆ।
ਵਰਦੀ ਜਿਹੜੀ ਹੈ ਸਾਲ ਦੇ ਵਿੱਚ ਹੀ ਕਿਵੇਂ ਬਦਲ ਜਾਂਦੀ ਹੈ? ਸਾਲ ਦੇ ਵਿੱਚ ਤਾਂ ਦੁਕਾਨ ਵਾਲੇ ਵੀ ਜਿਹੜੇ ਪੂਰੀ ਗਾਰੰਟੀ ਦਿੰਦੇ ਆ ਕਿ ਕੱਪੜਾ ਫੇਡ ਨਹੀਂ ਹੋਊਗਾ, ਕਲਰ ਫੇਡ ਨਹੀਂ ਹੋਊ, ਫਿਰ ਕਿਉਂ ਲੋੜ ਪੈ ਜਾਂਦੀ ਹੈ ਬਦਲਣ ਦੀ?
ਗਿੱਲ ਸਾਹਿਬ, ਫਿਰ ਪੈਸੇ ਕਿੱਥੋਂ ਬਚਣਗੇ? ਕਿ ਐਤਕੀ ਆਪਾਂ ਬੱਚਿਆਂ ਨੂੰ ਨਵਾਂ ਖਰਚਾ ਪਾ ਕੀ ਸਕਦੇ ਹਾਂ ਜਿਹਦੇ ਨਾਲ? ਦੇਖੋ, ਮੰਨ ਲਓ ਹਜ਼ਾਰ ਬੱਚਾ ਸਕੂਲ 'ਚ ਪੜ੍ਹਦਾ, ਪੰਜਾਹ ਰੁਪਏ ਵੀ ਲਾ ਤੇ ਕਿੰਨੇ ਰੁਪਏ ਦਾ ਫਰਕ ਪੈ ਗਿਆ, ਨੋਟ ਕਰ ਲਓ ਤੁਸੀਂ ਆਪ ਹੀ। ਤੇ ਅੱਜ ਦੀ ਡੇਟ ਦੇ ਵਿੱਚ ਮਾਪਿਓ ਦੀ ਹਾਲਤ ਖਰਾਬ ਹੋ ਜਾਂਦੀ ਹੈ ਕਿ ਜਦੋਂ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਕਲਾਸ ਚੇਂਜ ਹੋਣ ਲੱਗੀ ਹੈ। ਪੰਜ ਹਜ਼ਾਰ ਰੁਪਈਆ ਤੇ ਉਹ ਹੈ ਜਿਹਦੀ ਕੋਈ ਗਿਣਤੀ ਨਹੀਂ, ਜਿਹੜਾ ਤੁਹਾਡੇ ਹਰ ਮਹੀਨੇ ਸਿਰ ਤੇ ਚੜਿਆ। ਤੁਸੀਂ ਕਮਾਓ, ਤੁਸੀਂ ਨਾ ਕਮਾਓ, ਤੁਸੀਂ ਜੀਓ, ਤੁਸੀਂ ਮਰ ਜਾਓ, ਤੁਹਾਨੂੰ ਉਹ ਹਰ ਮਹੀਨੇ ਦੇਣਾ ਪੈਣਾ। ਤੁਹਾਨੂੰ ਸਕੂਲ ਦੇ ਮੂੰਹ ਦੇ ਵਿੱਚ ਬੋਬਾ ਪਾਣਾ ਪੈਣਾ। ਇਹਨਾਂ ਨੂੰ ਰੱਬ ਭੁੱਲ ਗਿਆ, ਇਹਨਾਂ ਨੂੰ ਕੋਈ ਸ਼ਰਮ ਨਹੀਂ ਗੀ, ਬੇਸ਼ਰਮ ਮੋਟੀ ਚਮੜੀ ਦੇ ਲੋਕ ਹੋ ਗਏ ਆ। ਜਦੋਂ ਤੁਹਾਡੇ ਸਕੂਲ 'ਚ ਬੱਚਾ ਪੜ੍ਹਨ ਡਿਆ, ਫਿਰ ਤੁਸੀਂ ਕਿਸ ਗੱਲ ਦੀ ਐਡਮਿਸ਼ਨ ਦੁਬਾਰਾ ਮੰਗਦੇ ਹੋ? ਰੀਐਡਮਿਸ਼ਨ ਕਿਸ ਚੀਜ਼ ਦੀ ਆ?
ਪਹਿਲਾਂ ਵਿੱਦਿਆ ਦਾ ਮੰਦਰ ਸਮਝਿਆ ਜਾਂਦਾ ਸੀ ਤੇ ਹੁਣ ਮਾਫੀ ਚਾਹੁੰਦਾ ਮੈਂ, ਹੁਣ ਵਿੱਦਿਆ ਦਾ ਮੰਦਰ ਨਹੀਂ ਬੋਲਿਆ ਜਾਂਦਾ। ਤੁਹਾਡੇ ਜਿਹੇ ਸਮਾਜ ਸੇਵੀ ਵੀਰ ਜਾਂ ਹੋਰ ਬਹੁਤ ਸਾਰੇ ਜਿਹੜੇ ਇਸ ਤਰ੍ਹਾਂ ਦੇ ਇਨਸਾਨ ਨੇ ਜਿਹੜੇ ਆਵਾਜ਼ ਬੁਲੰਦ ਕਰਦੇ ਆ, ਉਹ ਇਹਨਾਂ ਨੂੰ ਮਾਫੀਆ ਆਂਦੇ ਨੇ। ਪਹਿਲਾਂ ਰੇਤ ਮਾਫੀਆ ਹੁੰਦਾ ਸੀ, ਸੈਂਡ ਮਾਫੀਆ ਹੁੰਦਾ ਸੀ, ਹੁਣ ਸਕੂਲ ਮਾਫੀਆ ਵੀ ਚੱਲਦਾ ਹੈ।
ਬੰਦ ਕੌਣ ਕਰੇਗਾ? ਮੈਂ ਮਾਫੀ ਚਾਹੁੰਦਾ ਜੀ ਗੱਲ ਕਹਿਣਾ ਕਿ ਜਿਨ੍ਹਾਂ ਨੇ ਤੇ ਬੰਦ ਕਰਨਾ ਉਹਨਾਂ ਦੇ ਤੇ ਆਪਣੇ ਸਕੂਲ ਹੈ।
ਤੁਸੀਂ ਜੁੜੇ ਹੋ scroll punjab ਟੀਵੀ ਨਾਲ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ। ਦੋਸਤੋ, ਬੱਚਿਆਂ ਨੂੰ ਪੜ੍ਹਾਉਣ ਦਾ ਸੁਪਨਾ ਹਰ ਮਾਂ-ਬਾਪ ਸਜਾਉਂਦਾ ਹੈ, ਪਰ ਹਾਲਾਤ ਇਹੋ ਜਿਹੇ ਬਣੇ ਹੋਏ ਨੇ ਇਸ ਜ਼ਮਾਨੇ ਦੇ ਵਿੱਚ, ਬੱਚਿਆਂ ਨੂੰ ਪੜ੍ਹਾਉਣ ਦਾ ਸੁਪਨਾ ਜਿਹੜਾ ਹੈ ਸਿਰਫ ਸਿਆਪਾ ਬਣ ਕੇ ਰਹਿ ਗਿਆ, ਕਿਉਂਕਿ ਇੰਨੀਆਂ ਫੀਸਾਂ ਨੇ ਅਤੇ ਇੰਨੀਆਂ ਯੂਨੀਫਾਰਮ ਦੇ ਖਰਚੇ ਨੇ ਜਿਹੜੇ ਪ੍ਰਾਈਵੇਟ ਸਕੂਲਾਂ ਦੇ ਨੇ ਉਹ ਪੂਰੇ ਨਹੀਂ ਹੋ ਪਾਉਂਦੇ ਤੇ ਆਮ ਜਿਹੜੇ ਪਰਿਵਾਰ ਨੇ ਉਹਨਾਂ ਦੇ ਬੱਚੇ ਵੱਡੇ ਅਫਸਰ ਨਹੀਂ ਬਣ ਪਾਉਂਦੇ, ਇਸੇ ਵਜ੍ਹਾ ਨਾਲ ਹੀ ਕਿਉਂਕਿ ਉਹਨਾਂ ਦੇ ਸੁਪਨੇ ਅਧੂਰੇ ਰਹਿ ਜਾਂਦੇ ਨੇ। ਤੇ ਬਹੁਤ ਸਾਰੇ ਇਹੋ ਜਿਹੇ ਪਰਿਵਾਰ ਨੇ ਜਿਨ੍ਹਾਂ ਨੂੰ ਆਏ ਸਾਲ ਹੀ ਬੱਚਿਆਂ ਦੀ ਪੜ੍ਹਾਈ ਦੀ ਟੈਨਸ਼ਨ ਰਹਿੰਦੀ ਹੈ। ਤਾਂ ਇਹਨਾਂ ਤਮਾਮ ਮੁੱਦਿਆਂ ਤੇ ਸਾਡੇ ਨਾਲ ਗੱਲਬਾਤ ਕਰਨ ਲਈ ਤਿਆਰ ਨੇ ਸਮਾਜ ਸੇਵੀ ਅਨਿਲ ਵਰਿਸ਼ਟ ਉਰਫ ਬੰਟੀ ਜੀ, ਜਿਹੜੇ ਕਿ ਹਮੇਸ਼ਾ ਹੀ ਇਹੋ ਜਿਹੇ ਮੁੱਦਿਆਂ ਤੇ ਆਪਣੀ ਆਵਾਜ਼ ਬੁਲੰਦ ਕਰਦੇ ਨੇ। ਤਾਂ ਬੰਟੀ ਜੀ, ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਬਹੁਤ ਬਹੁਤ ਧੰਨਵਾਦ ਹੈ ਤੁਹਾਡਾ ਗਿੱਲ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡੇ ਚੈਨਲ ਦਾ, ਜਿਹੜਾ ਮੁੱਦਾ ਪੰਜਾਬ ਦਾ ਮੇਨ ਮੁੱਦਾ ਇਸ ਟਾਈਮ ਤੇ ਚੱਲ ਰਿਹਾ, ਉਹਦੇ ਤੇ ਗੱਲ ਕਰਨ ਵਾਸਤੇ ਤੁਸੀਂ ਸਮਾਂ ਦਿੱਤਾ, ਬਹੁਤ ਧੰਨਵਾਦ ਜੀ।
ਬੰਟੀ ਜੀ, ਮੈਨੂੰ ਇਹ ਦੱਸੋ, ਜਿਵੇਂ ਪਹਿਲਾਂ ਚਾਅ ਹੁੰਦਾ ਸੀ ਬੱਚੇ ਦੀ ਐਡਮਿਸ਼ਨ ਦਾ, ਪਰ ਹੁਣ ਟਾਈਮ ਇਹੋ ਜਿਹਾ ਆ ਰਿਹਾ ਕਿ ਬੱਚੇ ਦਾ ਜਦੋਂ ਐਡਮਿਸ਼ਨ ਦਾ ਟਾਈਮ ਹੁੰਦਾ, ਬੱਚੇ ਦੇ ਮਾਂ-ਬਾਪ ਨੂੰ ਜਾਪਦਾ ਕਿ ਇਹ ਸਿਆਪਾ ਹੈ। ਸਿਆਪਾ ਮੈਂ ਇਸ ਲਈ ਬੋਲ ਰਿਹਾ ਕਿਉਂਕਿ ਯੂਨੀਫਾਰਮ, ਪੜ੍ਹਾਈ ਔਰ ਆਏ ਦਿਨ ਹੀ ਜਿਹੜੀਆਂ ਵਰਦੀਆਂ ਬਦਲ ਜਾਂਦੀਆਂ, ਕਿਤਾਬਾਂ ਬਦਲ ਜਾਂਦੀਆਂ, ਉਹਨੂੰ ਲੈ ਕੇ ਜਿਹੜੇ ਮਾਂ-ਬਾਪ ਨੂੰ ਸਿਆਪਾ ਹੀ ਜਾਪਦਾ ਬੱਚਿਆਂ ਦੀ ਪੜ੍ਹਾਈ। ਕਿਵੇਂ ਦੇਖਦੇ ਹੋ ਅਸੀਂ?
ਬੜੀ ਵਧੀਆ ਤੁਸੀਂ ਗੱਲ ਕੀਤੀ ਹੈ ਕਿ ਵਾਕਈ ਪਹਿਲਾਂ ਐਡਮਿਸ਼ਨਾਂ ਨੂੰ ਲੈ ਕੇ ਜਦੋਂ ਅਸੀਂ ਪੜ੍ਹਦੇ ਸੀ ਤੇ ਉਦੋਂ ਚਾਅ ਚੜ੍ਹ ਜਾਂਦਾ ਸੀ ਕਿ ਨਵੀਂ ਕਲਾਸ 'ਚ ਜਾਣਾ, ਤੇ ਅੱਜ ਦੀ ਡੇਟ ਦੇ ਵਿੱਚ ਮਾਪਿਓ ਦੀ ਹਾਲਤ ਖਰਾਬ ਹੋ ਜਾਂਦੀ ਹੈ ਕਿ ਜਦੋਂ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਕਲਾਸ ਚੇਂਜ ਹੋਣ ਲੱਗੀ ਹੈ, ਤੇ ਫਿਰ ਉਹੀ ਸਿਆਪਾ ਜਿਹਦੇ 'ਚ ਆਪਾਂ ਕਹਿ ਦਿੰਦੇ ਯੂਨੀਫਾਰਮਾਂ, ਬੈਗ, ਕਿਤਾਬਾਂ, ਕਾਪੀਆਂ, ਤੁਸੀਂ ਦੱਸੋ ਕਿ ਕਾਪੀਆਂ ਵੀ ਸਕੂਲ ਦਿੰਦਾ ਕਿ ਕਾਪੀਆਂ ਵੀ ਜਿਹੜੀਆਂ ਸਕੂਲ ਵੱਲੋਂ ਮਿਲਣੀਆਂ, ਤੁਸੀਂ ਉਹੀ ਯੂਜ਼ ਕਰ ਸਕਦੇ ਹੋ। ਤੁਹਾਨੂੰ ਯਾਦ ਹੋਏਗਾ, ਪਹਿਲੇ ਗੱਲ ਗੱਲ ਦੀ ਸ਼ੁਰੂਆਤ ਆਪਾਂ ਕਰਦੇ ਹਾਂ, ਜਦੋਂ ਤਾਂ ਅਸੀਂ ਪੜ੍ਹਦੇ ਸੀ ਤੇ ਜਦੋਂ ਨਵੀਂ ਕਲਾਸ 'ਚ ਜਾਂਦੇ ਸੀ, ਪੁਰਾਣੀਆਂ ਕਿਤਾਬਾਂ ਦੁਕਾਨ ਤੇ ਵੇਚ ਦਿੰਦੇ ਸੀ ਚੌਥੇ ਰੇਟ ਤੇ, ਤੇ ਅੱਧੇ ਰੇਟ ਦੇ ਉੱਤੇ ਪੁਰਾਣੀਆਂ ਕਿਤਾਬਾਂ ਲੈ ਲੈਂਦੇ। ਮਤਲਬ ਕੋਈ ਡੇਢ ਸੌ ਦੀ ਕਿਤਾਬ ਸੀ, ਪੰਜਾਹ ਦੀ ਵਿਕ ਜਾਂਦੀ, ਪਚੱਤਰ ਦੀ ਫਿਰ ਨਵੀਂ ਲੈ ਲੈਂਦੀ। ਨਾ ਮਾਪਿਓ ਸਿਰ ਤੇ ਬੋਝ, ਨਾ ਸਾਡੇ ਸਿਰ ਤੇ ਬੋਝ। ਇਹਨਾਂ ਜਿਹੜੇ ਸ਼ਾਹੂਕਾਰ, ਜਿਹੜੇ ਵੱਡੇ ਜਿਹੜੇ ਬਿਜ਼ਨਸਮੈਨ, ਉਹਨਾਂ ਨੂੰ ਲੱਗ ਗਿਆ ਪਤਾ ਕਿ ਜਿਹੜੀ ਅਸਲੀ ਧੰਦਾ ਜਿਹੜਾ ਜੇ ਭਾਰਤ 'ਚ ਜਾਂ ਪੰਜਾਬ 'ਚ ਆਪਾਂ ਚਲਾਉਣਾ ਤੇ ਉਹ ਬਿਜ਼ਨਸ ਹੀ ਹੈਗਾ ਵਾ ਮੈਡੀਕਲ ਤੇ ਸਕੂਲ, ਤੇ ਆਪਾਂ ਇਹਦੇ 'ਚ ਜਿੰਨੀ ਮਰਜ਼ੀ ਲੁੱਟ ਕਰ ਸਕਦੇ ਹਾਂ, ਕਿਉਂਕਿ ਹਰ ਕਿਸੇ ਨੂੰ ਪੜ੍ਹਾਈ ਦੀ ਤੇ ਦਵਾਈ ਦੀ ਲੋੜ ਪੈਂਦੀ ਓ ਪੈਂਦੀ ਹੈ, ਲੰਬੇ ਸਮੇਂ ਤੱਕ ਚੱਲਦੀ ਹੈ। ਪਹਿਲੇ ਪੰਦਰਾਂ ਵੀਹ ਸਾਲ ਤੁਹਾਡਾ ਬੱਚਾ ਪੜ੍ਹੇਗਾ, ਉਸ ਤੋਂ ਬਾਅਦ ਵੱਡੀਆਂ ਕਲਾਸਾਂ, ਵੱਡੇ ਡਿਪਲੋਮੇ। ਉਹਨਾਂ ਨੂੰ ਪਤਾ ਲੱਗ ਗਿਆ ਕਿ ਇਸ ਕੰਮ 'ਚ, ਬਿਜ਼ਨਸ 'ਚ ਸਕੋਪ ਬਹੁਤ ਹੈਗਾ ਵਾ ਤੇ ਆਪਾਂ ਇਸ ਬਿਜ਼ਨਸ ਨੂੰ ਟੇਕ ਓਵਰ ਕਰ ਲਈਏ, ਇਹਨੂੰ ਫੜੀਏ ਕੰਮ ਨੂੰ। ਚਲੋ ਤੁਸੀਂ ਫੜ ਲਿਆ, ਬਿਜ਼ਨਸ ਕੀਤਾ, ਪਰ ਕੁਛ ਰੱਬ ਦਾ ਖੌਫ ਖਾਓ। ਮਾਪਿਓ ਦਾ ਦੇ ਬੱਚੇ ਛੋਟੇ ਛੋਟੇ ਬੱਚੇ ਆ, ਜਿਸ ਤਰ੍ਹਾਂ ਕਿ ਦਸ ਦਸ ਹਜ਼ਾਰ ਰੁਪਈਆ ਕਮਾਉਣ ਵਾਲੀਆਂ ਫੈਮਲੀਆਂ ਵਾ, ਤੇ ਤੁਸੀਂ ਇੱਕ ਇੱਕ ਬੱਚੇ ਦਾ ਖਰਚ ਖਰਚਾ ਉਹਨਾਂ ਕੋਲੋਂ ਸੱਤ ਸੱਤ ਅੱਠ ਅੱਠ ਹਜ਼ਾਰ ਰੁਪਈਆ। ਇੱਕ ਛੋਟੇ ਸਕੂਲ ਦੀ ਗੱਲ ਕਰ ਰਿਹਾ ਮੈਂ, ਵੱਡੇ ਪ੍ਰਾਈਵੇਟ ਸਕੂਲਾਂ ਦੀ ਗੱਲ ਨਹੀਂ ਅਜੇ ਕੀਤੀ ਆਪਾਂ। ਜਿਹੜੇ ਛੋਟੇ ਨੋਰਮਲ ਸਕੂਲ ਹੈਗੇ ਆ, ਉਹਨਾਂ ਦਾ ਵੀ ਖਰਚਾ ਜਿਹੜਾ ਵਾ ਸੱਤ ਤੋਂ ਅੱਠ ਹਜ਼ਾਰ ਰੁਪਈਆ ਮਹੀਨਾ ਚੱਲਦਾ ਵਾ। ਜੇ ਕਿਸੇ ਦੇ ਦੋ ਬੱਚੇ ਆ ਤੇ ਤਿੰਨ ਬੱਚੇ ਆ ਤੇ ਦਸ ਹਜ਼ਾਰ ਰੁਪਈਆ ਮਹੀਨਾ, ਕਿਉਂਕਿ ਸਾਡੇ ਪੰਜਾਬ ਦੀ ਗੱਲ ਕਰ ਲਈਏ, ਪਚੱਤਰ ਪਰਸੈਂਟ ਸੱਤਰ ਪਰਸੈਂਟ ਲੋਕ ਉਹੀ ਨੇ ਜਿਹੜੇ ਦਸ ਹਜ਼ਾਰ ਰੁਪਈਆ ਮਿਨੀਮਮ ਕਮਾਉਂਦੇ ਆ। ਚਾਹੇ ਤੁਸੀਂ ਦਿਹਾੜੀਦਾਰ ਦੀ ਗੱਲ ਕਰ ਲਓ, ਚਾਹੇ ਪ੍ਰਾਈਵੇਟ ਨੌਕਰੀ ਵਾਲੇ ਦੀ ਗੱਲ ਕਰ ਲਓ, ਦਸ ਹਜ਼ਾਰ ਤੋਂ ਉੱਪਰ ਕਿਸੇ ਦਾ ਨਹੀਂ ਕਮਾਉਂਦਾ। ਇਹ ਤਾਂ ਗੱਲਾਂ ਹੀ ਆ ਕਿ ਆਪਾਂ ਇਹ ਕਰਦੇ ਆ, ਦਿਨ ਆ ਗਏ, ਦਿਨ ਆ ਗਏ, ਦਿਨ ਕੋਈ ਨਹੀਂ ਆਏ। ਹਾਲਾਤ ਸਾਡੇ ਅੱਜ ਵੀ ਉਹੀ ਬਣੇ ਆ। ਤੁਸੀਂ ਦੱਸੋ ਕਿ ਸਭ ਤੋਂ ਵੱਡੀ ਅੱਜ ਆਪਾਂ ਜਿਹੜੀ ਗੱਲ ਕਰਨ ਆਏ ਆ, ਐਡਮਿਸ਼ਨਾਂ ਚੱਲਦੀਆਂ ਪਈਆਂ ਵਾ। ਤੁਸੀਂ ਦੇਖੋ ਕਿ ਬੱਚਿਆਂ ਨੂੰ, ਮਾਪਿਆਂ ਨੂੰ ਮਜਬੂਰ ਕੀਤਾ ਜਾਣ ਡਿਆ ਕਿ ਨਵਾਂ ਸਿਲੇਬਸ ਆ ਗਿਆ। ਨਵਾਂ ਸਿਲੇਬਸ ਇੰਡੋਨੇਸ਼ੀਆ ਤੋਂ ਆ ਗਿਆ, ਸੇ ਸਿਲੇਬਸ ਤੇ ਪੰਜਾਬ ਦਾ ਹੀ ਲੱਗਣਾ ਨਾ। ਕੀ ਕਰਦੇ ਆ ਪੂਰੇ ਸੈੱਟ ਦੇ ਵਿੱਚ, ਜੇ ਮਤਲਬ ਸੱਤ ਕਿਤਾਬਾਂ ਦਾ ਸੈੱਟ ਹੈ, ਕੋਈ ਛੇ ਹਜ਼ਾਰ ਦਾ ਵਾ, ਪੰਜ ਹਜ਼ਾਰ ਦਾ, ਉਹ 'ਚ ਦੋ ਬੁੱਕਾਂ ਜਿਹੜੀਆਂ ਵਾ ਉਹਦਾ ਸਿਲੇਬਸ ਚੇਂਜ ਕਰ ਦਿੰਦੇ ਆ ਜਾਣ ਬੁੱਝ ਕੇ। ਇਹ ਮਾਫੀਆ ਜਿਹੜਾ ਸਕੂਲ ਮਾਫੀਆ, ਉਹਦੀਆਂ ਦੋ ਬੁੱਕਾਂ ਚੇਂਜ ਕਰ ਦਿੰਦਾ। ਫਿਰ ਮਾਪਿਆਂ ਨੂੰ ਮਜਬੂਰ ਕੀਤਾ ਜਾਂਦਾ ਕਿ ਤੁਸੀਂ ਸੈੱਟ ਨਵਾਂ ਲਓ ਜੀ, ਸਾਡਾ ਸਿਲੇਬਸ ਨਵਾਂ ਲੱਗ ਗਿਆ। ਜਿਹੜੀ ਮੈਂ ਹੁਣੇ ਗੱਲ ਕੀਤੀ ਕਿ ਸਿਲੇਬਸ ਇੰਡੋਨੇਸ਼ੀਆ ਤੋਂ ਲੱਗ ਗਿਆ, ਸਿਲੇਬਸ ਸਾਡੇ ਸੰਵਿਧਾਨ ਦੇ ਹਿਸਾਬ ਨਾਲ ਹੀ ਲੱਗੇਗਾ ਨਾ, ਪੰਜਾਬ ਦੇ ਹਿਸਾਬ ਨਾਲ ਹੀ ਲੱਗਾ, ਕਿਉਂ ਬਦਲਦੇ ਤੁਸੀਂ? ਅਸੀਂ ਇੰਨੇ ਨਹੀਂ ਦੇਰ ਪੜ੍ਹੇ ਆ। ਪਹਿਲਾਂ ਲੋਕ ਆਈ ਪੀ ਐਸ ਅਫਸਰ ਨਹੀਂ ਸੀ ਬਣਦੇ? ਲੋਕਾਂ ਦਾ ਦਿਲ ਕਿਉਂ ਟੁੱਟ ਗਿਆ ਪੜ੍ਹਾਈ ਤੋਂ? ਤੁਸੀਂ ਵੇਖੋ, ਡਿਗਰੀਆਂ ਕਰਕੇ, ਤਿੰਨ ਤਿੰਨ ਚਾਰ ਚਾਰ ਡਿਗਰੀਆਂ, ਮਾਸਟਰ, ਬੀਐਡ ਕਰਕੇ ਲੋਕੀ ਸੱਤ ਸੱਤ ਅੱਠ ਅੱਠ ਹਜ਼ਾਰ ਤੇ ਪ੍ਰਾਈਵੇਟ ਨੌਕਰੀਆਂ ਕਰਨ ਨੂੰ ਮਜਬੂਰ ਹੋਏ ਆ। ਇਸੇ ਗੱਲਾਂ ਤੋਂ ਲੋਕੀ ਬਾਹਰ ਜਾਂਦੇ ਆ, ਇਸੇ ਗੱਲਾਂ ਤੋਂ ਲੋਕਾਂ ਦਾ ਪੜ੍ਹਾਈ ਤੋਂ ਦਿਲ ਟੁੱਟ ਗਿਆ। ਮਾਪਿਓ ਨੂੰ ਬੱਚੇ ਨੂੰ, ਛੋਟੇ ਬੱਚਿਆਂ ਨੂੰ ਪੜ੍ਹਾਉਣਾ ਇਸ ਟਾਈਮ ਇਸ ਤਰ੍ਹਾਂ ਗਲੇ 'ਚ ਫੰਦਾ ਪੈ ਗਿਆ, ਫੰਦਾ। ਤੁਸੀਂ ਦੇਖੋ, ਕਿਤਾਬਾਂ ਦੀ ਦੁਕਾਨਾਂ ਦੇ ਬਾਹਰ ਚੱਲਦੇ ਹਾਂ ਆਪਾਂ, ਲਾਈਨਾਂ ਲੱਗੀਆਂ ਵੱਡੀਆਂ ਵੱਡੀਆਂ, ਲੋਕੀ ਸੱਤ ਸੱਤ ਹਜ਼ਾਰ ਰੁਪਈਆ ਦੇ ਕੇ ਚਾਰ ਚਾਰ ਘੰਟੇ ਬਾਹਰ ਇੰਜ ਖਲੋ ਕੇ ਚੰਗੇ ਲੋਕ ਆਪਦੇ ਬੱਚਿਆਂ ਦੀ ਕਿਤਾਬਾਂ ਦੀ ਤੇ ਯੂਨੀਫਾਰਮਾਂ ਦੀ ਵੇਟ ਕਰਨ ਡੇ ਕਿ ਸਾਡੀ ਵਾਰੀ ਕਦੋਂ ਆਏਗੀ। ਇਹ ਤੇ ਹਾਲਾਤ ਬਣ ਗਏ ਆ, ਮਾਫੀਆ ਨੇ ਬਣਾਤੇ ਆ।
ਇਹ ਸੱਚਾਈ ਹੈ, ਜਿਵੇਂ ਤੁਸੀਂ ਦੱਸ ਰਹੇ ਹੋ ਕਿ ਲਾਈਨਾਂ ਲੰਬੀਆਂ ਲੰਬੀਆਂ ਨੇ, ਲੰਬੀਆਂ ਲੰਬੀਆਂ ਲਾਈਨਾਂ ਵੀ ਇਸ ਤਰ੍ਹਾਂ ਦੀਆਂ ਨੇ ਕਿ ਵਾਰੀ ਆਉਂਦੀ ਆ ਤਾਂ ਉਦੋਂ ਨੂੰ ਫਿਰ ਕੋਈ ਨਾ ਕੋਈ ਬਹਾਨਾ ਬਣਾ ਦਿੱਤਾ ਜਾਂਦਾ ਜੀ, ਇਹ ਚੀਜ਼ ਨਹੀਂ ਪ- ਪੂਰੀ ਜਾਂ ਇਹ ਚੀਜ਼ ਤੁਹਾਡੀ ਬਦਲ ਦਿੱਤੀ ਹੈ। ਔਰ ਇਹ ਵੀ ਇੱਕ ਬਹਾਨਾ ਚੱਲਦਾ ਜੇ ਜਿੱਥੋਂ ਚਾਰ ਪੰਜ ਜਿਹੜੇ ਦੁਕਾਨਾਂ ਨੇ ਉੱਥੋਂ ਹੀ ਲੈਣਾ ਹੈ ਸਮਾਨ। ਇਹ ਕਿਉਂ ਹੁੰਦਾ ਕਿ ਜਿੱਥੋਂ ਮਰਜ਼ੀ ਲੈ ਸਕਦਾ ਯੂਨੀਫਾਰਮ ਦਾ, ਜਿੱਥੋਂ ਮਰਜ਼ੀ ਬਣ ਜੇ?
ਗਿੱਲ ਸਾਹਿਬ, ਚਾਰ ਪੰਜ ਦੁਕਾਨਾਂ ਨਹੀਂ, ਇੱਕ ਸਕੂਲ ਦੀ ਇੱਕੋ ਹੀ ਦੁਕਾਨ ਹੈ। ਤੁਹਾਨੂੰ ਉੱਥੇ ਜਾਓ, ਤੁਹਾਨੂੰ ਉਹਨਾਂ ਨੇ ਪਰਚੀ ਦੇ ਦੇਣੀ ਜਾਂ ਉਹਨਾਂ ਨੂੰ ਪਰਚੀ ਦੇ ਦਿਓ, ਉਹਨਾਂ ਨੇ ਸੈੱਟ ਤਿਆਰ ਕਰਕੇ ਤੁਹਾਡਾ ਰੱਖਿਆ ਹੋਣਾ ਵਾ, ਉਹ ਜਿਹਦੇ ਵਿੱਚ ਸਾਰਾ ਕੁਝ ਸਮਾਨ ਪੈਕ ਹੈ। ਉਹਨਾਂ ਨੇ ਕ- ਤੁਸੀਂ ਹੈਰਾਨ ਹੋ ਜਾਓਗੇ, ਮੇਰਾ ਦੋਸਤ ਆਪਣੇ ਸਕੂਲ ਦੇ ਬੱਚੇ ਦੀ ਲੈਣ ਗਿਆ ਵਾ ਅ, ਕਿਤਾਬਾਂ ਸੈੱਟ, ਤੇ ਉਹਨੂੰ ਅੰਦਰ ਨਹੀਂ ਜਾਣ ਦਿੱਤਾ ਦੁਕਾਨਦਾਰ ਨੇ। ਕਹਿੰਦਾ ਹਾਂਜੀ, ਕਹਿੰਦਾ ਜੀ ਉਹ ਕਿਤਾਬਾਂ ਲੈਣੀਆਂ। ਅੱਧਾ ਘੰਟਾ ਵੇਟ ਕਰੋ, ਕਹਿੰਦਾ ਪਰਚੀ ਕੱਟਦਾ ਵਾਂ, ਪੈਸੇ ਫੇਰ ਲਵਾਂਗਾ ਤੁਹਾਡੇ ਕੋਲ, ਅੱਧਾ ਪੌਣਾ ਘੰਟਾ ਬਾਹਰ ਖਲੋ ਕੇ ਵੇਟ ਕਰੋ। ਕਮਾਲ ਹੋ ਗਈ, ਇਹ ਤੇ ਹਾਲਾਤ ਬਣ ਗਏ। ਮਤਲਬ ਪਰਚੀ ਦੇ ਪੈਸੇ ਦੇ ਕੇ ਪਰਚੀ ਕਟਾ ਕੇ ਬਾਹਰੋਂ ਕਾਊਂਟਰ ਤੋਂ ਕਿਤਾਬਾਂ ਲੈਣੀਆਂ ਤੇ ਦੁਕਾਨਦਾਰ ਕਹਿੰਦਾ ਬਾਹਰ ਹੋ ਜਾਓ ਦੁਕਾਨ ਤੋਂ, ਮੇਰੀ ਭੀੜ ਬਹੁਤ ਹੈਗੀ ਆ, ਅੱਧੇ ਪੌਣੇ ਘੰਟੇ ਬਾਅਦ ਆਇਓ, ਕਿਉਂਕਿ ਇਹਨੂੰ ਪਤਾ ਵਾ ਕਿਤੋਂ ਹੋਰ ਮਿਲਣੀਆਂ ਨਹੀਂ।
ਬੰਟੀ ਜੀ, ਮੈਨੂੰ ਇਹ ਦੱਸੋ, ਵਰਦੀ ਜਿਹੜੀ ਹੈ ਸਾਲ ਦੇ ਵਿੱਚ ਹੀ ਕਿਵੇਂ ਬਦਲ ਜਾਂਦੀ ਆ? ਸਾਲ ਦੇ ਵਿੱਚ ਤਾਂ ਦੁਕਾਨ ਵਾਲੇ ਵੀ ਜਿਹੜੇ ਪੂਰੀ ਗਾਰੰਟੀ ਦਿੰਦੇ ਆ ਜੀ ਕੱਪੜਾ ਫੇਡ ਨਹੀਂ ਹੋ ਰਿਹਾ, ਕਲਰ ਫੇਡ ਨਹੀਂ ਹੋਊ, ਫਿਰ ਕਿਉਂ ਲੋੜ ਪੈ ਜਾਂਦੀ ਹੈ ਬਦਲਣ ਦੀ?
ਗਿੱਲ ਸਾਹਿਬ, ਫਿਰ ਪੈਸੇ ਕਿੱਥੋਂ ਬਚਣਗੇ? ਜਿਹੜੀ ਤੁਹਾਨੂੰ ਇੱਕ ਗੱਲ ਦੱਸਾਂ ਕਿ ਯੂਨੀਫਾਰਮ ਦਾ ਜਿਹੜੀ ਬਾਜ਼ਾਰ ਜਿਹੜਾ ਤਿੰਨ ਸੌ ਰੁਪਏ ਦਾ ਸੂਟ ਹੈ, ਪਹਿਲਾਂ ਉਹ ਤੁਹਾਨੂੰ ਸੱਤ ਸੌ ਦਾ ਮਿਲਣਾ ਉਹ ਦੁਕਾਨ ਤੋਂ ਯੂਨੀਫਾਰਮ ਦਾ ਸੈੱਟ, ਤੁਸੀਂ ਬੋਲ ਨਹੀਂ ਸਕਦੇ। ਕਿਤਾਬਾਂ ਦੇ ਸੈੱਟ ਜੇ ਬਾਜ਼ਾਰ ਦੇ ਵਿੱਚੋਂ ਕਿਤਾਬਾਂ ਦੇ ਸੈੱਟਾਂ ਦੀ ਤੇ ਕਿਤ- ਕਾਪੀਆਂ ਦੀ ਓਰੀਜਨਲ ਵੈਲਿਊ ਜੇ ਸੱਤ ਸੌ ਰੁਪਈਆ ਵਾ ਤੇ ਉੱਥੋਂ ਤੁਹਾਨੂੰ ਚਾਰ ਹਜ਼ਾਰ ਦਾ ਮਿਲਿਆ, ਤੁਸੀਂ ਬੋਲ ਨਹੀਂ ਸਕਦੇ। ਤੁਸੀਂ ਕਹਿ ਸਕਦੇ ਉਹਨੂੰ, ਕਹੋ ਹਾਂ, ਅਗਲਾ ਕਹਿੰਦਾ ਚਲੋ ਭਾਜੀ ਫਿਰ ਜਾਓ ਜਿੱਥੋਂ ਲੈਣਾ ਲੈ ਲਵੋ। ਫਿਰ ਤੁਸੀਂ ਤਰਲੇ ਨਾ ਮਾਰ ਕੇ ਕੋਈ ਕਿਤਾਬਾਂ ਲਓਗੇ। ਸਾਡੇ ਹਾਲਾਤ ਇੰਜ ਦੇ ਬਣਾਤੇ। ਸਕੂਲਾਂ ਦੀ ਮੈਨੇਜਮੈਂਟ, ਪ੍ਰਿੰਸੀਪਲ ਬੈਠ ਕੇ ਇਹੀ ਮੀਟਿੰਗਾਂ ਕਰਦੇ ਆ ਕਿ ਐਤਕੀਂ ਆਪਾਂ ਬੱਚਿਆਂ ਨੂੰ ਨਵਾਂ ਖਰਚਾ ਪਾ ਕੀ ਸਕਦੇ ਆ, ਜਿਹਦੇ ਨਾਲ ਦੇਖੋ ਮੰਨ ਲਓ ਹਜ਼ਾਰ ਬੱਚਾ ਸਕੂਲ 'ਚ ਪੜ੍ਹਦਾ, ਪੰਜਾਹ ਰੁਪਈਏ ਵੀ ਲਾ ਤੇ ਕਿੰਨੇ ਰੁਪਈਏ ਦਾ ਫਰਕ ਪੈ ਗਿਆ? ਨੋਟ ਕਰ ਲਓ ਤੁਸੀਂ ਆਪ ਹੀ, ਕਿੰਨੇ ਦਾ ਫਰਕ ਪੈ ਗਿਆ? ਪੰਜਾਹ ਹਜ਼ਾਰ ਦਾ ਫਰਕ ਪੈ ਗਿਆ ਨਾ ਪੈ ਗਿਆ। ਤੇ ਉਹ ਇਹੀ ਮੈਂ ਸੋਚਦੇ ਰਹਿੰਦੇ ਆ ਕਿ ਆਪਾਂ ਖਰਚਾ ਕੀ ਪਾ ਸਕਦੇ ਆ ਬੱਚਿਆਂ ਨੂੰ, ਇਹ ਖਰਚਾ ਤੇ ਅਸੀਂ ਪੁਰਾਣੇ ਸਾਲ ਪਾਤਾ ਸੀ, ਐਤਕੀਂ ਨਵਾਂ ਸੋਚੋ ਕੋਈ। ਤੇ ਉਹਨਾਂ ਦਾ ਜ਼ੋਰ ਹੀ ਇਸੇ ਚੀਜ਼ 'ਚ ਰਹਿੰਦਾ, ਪੜ੍ਹਾਈਆਂ ਤੇ ਜ਼ੋਰ ਨਾ ਕਿਤੇ ਸਮਝਿਓ ਕਿਤੇ ਤੁਹਾਡੇ ਬੱਚਿਆਂ ਨੂੰ ਉਹਨਾਂ ਨੇ ਜਾ ਕੇ ਉੱਥੇ ਆਈ ਪੀ ਐਸ ਬਣਾਤਾ ਵਾ। ਪੜ੍ਹਾਈਆਂ ਤੇ ਕਈ ਸਕੂਲਾਂ ਦਾ ਪੜ੍ਹਾਈਆਂ ਤੇ ਜ਼ੋਰ ਨਹੀਂਗਾ, ਉਹਨਾਂ ਦਾ ਜ਼ੋਰ ਹੈ ਵਾ ਕਿ ਅਸੀਂ ਪੈਸੇ ਕਿੱਦਾਂ ਕਮਾਣੇ ਆ, ਫੀਸ ਕਿੱਦਾਂ ਕਢਾਉਣੀ ਹੈ। ਤੁਸੀਂ ਹਰ ਮਹੀਨੇ ਜਾ ਕੇ ਜਾਂ ਦੋ ਮਹੀਨਿਆਂ ਬਾਅਦ ਬੱਚੇ ਦੀ ਡਾਇਰੀ ਦੇ ਵਿੱਚ ਸਲਿੱਪ ਪਾ ਕੇ ਭੇਜ ਦਿੰਦੇ ਹੋ, ਆ ਫੀਸ, ਇਹ ਫਲਾਣਾ ਖਰਚਾ, ਇਹ ਜੀ ਪੇ ਕਰੋ। ਤੁਸੀਂ ਦੱਸੋ ਕਿ ਛੋਟੇ ਛੋਟੇ ਬੱਚੇ ਆ, ਤੁਹਾਨੂੰ ਛ- ਗਰੀਬ ਮਾਪਿਓ ਦੇ ਉੱਤੇ ਤਰਸ ਨਹੀਂ ਆਉਂਦਾ? ਕਮ ਸੇ ਕਮ ਲੁੱਟ ਲੁੱਟ ਤੇ ਸਿਰਫ ਲੁੱਟ ਦੇ ਉੱਤੇ ਤੁਸੀਂ ਜ਼ੋਰ ਦਿੱਤਾ ਵਾ।
ਬੰਟੀ ਜੀ, ਇੱਕ ਹੋਰ ਬੜਾ ਟਸਨ ਹੀ ਮੈਂ ਤਾਂ ਕਹਾਂਗਾ, ਟਸਨ ਚੱਲਦਾ ਜੀ, ਫੰਡ ਦੇਣੇ ਆ ਜੀ ਆਏ ਸਾਲ ਹੀ, ਚਾਹੇ ਉਹ ਬਿਲਡਿੰਗ ਦਾ ਫੰਡ ਹੈ, ਮਟੀਰੀਅਲ ਦੇ ਫੰਡ ਨੇ, ਫੀਸਾਂ ਦੇ ਫੰਡ, ਬੜੇ ਤਰ੍ਹਾਂ ਦੇ ਨਾਮ ਦਿੱਤੇ ਜਾਂਦੇ ਨੇ ਇਹਨਾਂ ਚੀਜ਼ਾਂ ਨੂੰ।
ਜੀ
ਪਰ ਆਮ ਬੰਦਾ ਜਿਹੜਾ ਦਿਹਾੜੀਦਾਰ ਹੈ, ਜਿਵੇਂ ਤੁਸੀਂ ਦੱਸ ਰਹੇ ਹੋ ਦਸ ਹਜ਼ਾਰ ਜਾਂ ਪੰਦਰਾਂ ਹਜ਼ਾਰ ਰੁਪਈਆ ਮਹੀਨੇ ਦੀ ਆਉਂਦੀ ਹੈ, ਉਹਦਾ ਵਿੱਚ ਉਹਨੂੰ ਆਟੋ ਦੇ ਪੈਸੇ ਵੀ ਦੇਣੇ ਪੈਂਦੇ, ਬੜੀਆਂ ਚੀਜ਼ਾਂ ਦੇਣੀਆਂ ਪੈਂਦੀਆਂ, ਪਰ ਇਹਨਾਂ ਨੂੰ ਤਰਸ ਨਹੀਂ ਆਉਂਦਾ ਜਿਹੜੇ ਪ੍ਰਾਈਵੇਟ ਸਕੂਲ ਵਾਲੇ ਨੇ।
ਪੰਦਰਾਂ ਹਜ਼ਾਰ ਤੇ ਬਿਲਕੁਲ ਕਮਾਉਂਦਾ ਹੀ ਕੋਈ ਨਹੀਂ ਜੀ। ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਫਿਰ ਅਸੀਂ ਆਉਂਦੇ ਹਾਂ ਕਿ ਸਾਡੇ ਬੱਚੇ ਨਹੀਂ ਪੜ੍ਹਦੇ। ਇਹ ਜੇ ਬੱਚੇ ਮਾੜੇ ਬੱਚੇ- ਪਰਿਵਾਰ ਦਾ ਬੱਚਾ ਪੜ੍ਹਦਾ ਹੀ ਹੈ ਤਾਂ ਉਹਨੂੰ ਵਜ਼ੀਫਿਆਂ ਦੇ ਨਾਂ ਤੋਂ ਡਰਾ ਦਿੰਦੇ ਨੇ ਕਿ ਤੁਸੀਂ ਵਜ਼ੀਫਿਆਂ ਵਾਸਤੇ ਪ- ਬੱਚਾ ਪੜ੍ਹਾ ਰਹੇ ਹੋ। ਕਿਵੇਂ ਦੇਖਦੇ ਹੋ?
ਮੈਂ ਕਿਹਾ ਇਹ ਫੰਡ ਨਹੀਂ ਲਾਉਂਦੇ, ਇਹਨੂੰ ਕਹਿੰਦੇ ਠੱਗ ਫੰਡ। ਇਹ ਠੱਗੀਆਂ ਕਰਨ ਵਾਸਤੇ ਫੰਡ ਲਾਉਂਦੇ ਆ ਕਿ ਅਸੀਂ ਠੱਗੀ ਕਿਵੇਂ ਮਾਰ ਸਕਦੇ ਆ। ਕਈ ਸਕੂਲਾਂ ਦਾ ਮੈਂ ਤੁਹਾਨੂੰ ਦੱਸਿਆ ਮੋਟਿਵ ਹੀ ਇਹੀ ਆ, ਮਾਪੇ ਸੋਚਦੇ ਆ ਕਿ ਅਸੀਂ ਆਪਣੇ ਜਿਗਰ ਦੇ ਕਲੇਜੇ ਆਪਣੇ ਬੱਚੇ ਜਿਹੜੇ ਆ ਭੇਜਤੇ ਆ। ਤੁਸੀਂ ਜਿਹੜੀ ਗੱਲ ਕੀਤੀ ਆ ਕਿ ਦਸ ਹਜ਼ਾਰ ਰੁਪਇਆ ਬੱਚਾ ਬੰਦਾ ਕਮਾਉਂਦਾ, ਜਿਹਦੇ ਵਿੱਚ ਪੱਚੀ ਸੌ ਰੁਪਈਆ, ਛੋਟੇ ਸਕੂਲ ਦੀ ਗੱਲ ਕਰ ਰਿਹਾ, ਮਿਨੀਮਮ ਪੱਚੀ ਸੌ ਰੁਪਇਆ ਫੀਸ ਤੋਂ ਹੀ ਲਾ ਲਓ, ਪੰਦਰਾਂ ਸੌ ਦੋ ਹਜ਼ਾਰ ਰੁਪਈਆ ਲੈ ਜਾਂਦੇ ਆਟੋ ਵਾਲੇ, ਦੋ ਖਰਚੇ ਤੇ ਮੇਨ ਹੋ ਗਏ। ਚਾਰ ਹਜ਼ਾਰ ਰੁਪਈਆ ਕੱਢ ਦਿਓ, ਹਜ਼ਾਰ ਰੁਪਈਆ ਫੁੱਟਕਲ ਪੈ ਜਾਂਦਾ, ਛੋਟੇ ਮੋਟੇ ਸਕੂਲ ਦੇ ਖਰਚੇ ਪੈ ਜਾਂਦੇ। ਪੰਜ ਹਜ਼ਾਰ ਰੁਪਈਆ ਤੇ ਉਹ ਹੈ ਜਿਹਦੀ ਕੋਈ ਗਿਣਤੀ ਨਹੀਂ, ਜਿਹੜਾ ਤੁਹਾਡੇ ਹਰ ਮਹੀਨੇ ਸਿਰ ਤੇ ਚੜਿਆ। ਤੁਸੀਂ ਕਮਾਓ, ਤੁਸੀਂ ਨਾ ਕਮਾਓ, ਤੁਸੀਂ ਜੀਓ, ਤੁਸੀਂ ਮਰ ਜਾਓ, ਤੁਹਾਨੂੰ ਉਹ ਹਰ ਮਹੀਨੇ ਦੇਣਾ ਪੈਣਾ। ਉਸ ਤੋਂ ਬਾਅਦ ਸਾਲ ਬਾਅਦ ਕਹਿੰਦੇ ਆ ਜੀ ਐਡਮਿਸ਼ਨ ਦਿਓ। ਜਦੋਂ ਤੁਹਾਡੇ ਸਕੂਲ 'ਚ ਬੱਚਾ ਪੜ੍ਹਨ ਡਿਆ, ਫਿਰ ਤੁਸੀਂ ਕਿਸ ਗੱਲ ਦੀ ਐਡਮਿਸ਼ਨ ਦੁਬਾਰਾ ਮੰਗਦੇ ਹੋ? ਰੀਐਡਮਿਸ਼ਨ ਕਿਸ ਚੀਜ਼ ਦੀ ਆ? ਤੇ ਉਹਨੂੰ ਵੱਡੀ ਕਲਾਸ 'ਚ ਭੇਜਦੇ ਆ, ਉਹਦੇ ਕੋਲ ਫਿਰ ਰੀਐਡਮਿਸ਼ਨ ਮੰਗਦੇ ਆ, ਫਿਰ ਉਹਨੂੰ ਕਹਿਣਗੇ ਬੁੱਕਾਂ ਦਾ ਸੈੱਟ ਲੈ ਤੂੰ ਪੂਰਾ। ਤੁਸੀਂ ਕਰਜ਼ਾ ਲਓ, ਤੁਸੀਂ ਵਿਆਜੀ ਪੈਸੇ ਫੜੋ ਦਸ ਪਰਸੈਂਟ ਤੇ, ਤੁਹਾਨੂੰ ਸਕੂਲ ਦੇ ਮੂੰਹ ਦੇ ਵਿੱਚ ਬੋਬਾ ਪਾਣਾ ਪੈਣਾ। ਇਹਨਾਂ ਨੂੰ ਰੱਬ ਭੁੱਲ ਗਿਆ, ਇਹਨਾਂ ਨੂੰ ਕੋਈ ਸ਼ਰਮ ਨਹੀਂ ਗੀ, ਬੇਸ਼ਰਮ ਮੋਟੀ ਚਮੜੀ ਦੇ ਲੋਕ ਹੋ ਗਏ ਆ। ਤੁਸੀਂ ਦੇਖੋ ਹਰ ਹਾਲਾਤ ਹੀ ਇੰਜ ਦੇ ਬਣ ਗਏ ਆ। ਜਦੋਂ ਸਾਡੀ ਸਰਕਾਰਾਂ ਗੱਲ ਨਹੀਂ ਸੁਣਦੀਆਂ, ਤੁਸੀਂ ਬੋਲਦੇ ਪਏ ਹੋ, ਮੈਂ ਬੋਲਦਾ, ਵੈਰ ਕਮਾਂਡੇ ਆਪਾਂ ਇਹਨਾਂ ਨਾਲ। ਮਾਪਿਓ ਵੀਡੀਓ ਵੇਖਣ ਨਾ ਵੇਖਣ, ਪਰ ਜਿਹੜੇ ਸਕੂਲਾਂ ਦੀ ਮੈਨੇਜਮੈਂਟ ਹੈ, ਸਕੂਲਾਂ ਦੇ ਪ੍ਰੋਫੈਸਰ, ਜਿਹੜੇ ਅਧਿਆਪਕ ਟੀਚਰ ਹੈ, ਉਹ ਜ਼ਰੂਰ ਵੇਖਣਗੇ ਕਿ ਇਹ ਬੰਦੇ ਬੋਲਦੇ ਯਾਰ ਸਾਡੇ ਖਿਲਾਫ।
ਇਹ ਵੀ ਸੱਚ ਹੈ ਕਿ ਬਹੁਤੇ ਜਿਹੜੇ ਮਾਂ-ਬਾਪ ਆ ਇਸ ਲਈ ਨਹੀਂ ਬੋਲਦੇ ਕਿ ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਉੱਥੇ ਹੋ ਰਹੀ ਹੈ, ਜੇ ਰੰਜਿਸ਼ ਰਹੀ ਤਾਂ ਉਹਨਾਂ ਦੇ ਬੱਚੇ ਫੇਲ ਨਾ ਹੋ ਜਾਣ, ਇਹ ਵੀ ਡਰ ਰਹਿੰਦਾ ਮਾਂ-ਬਾਪ ਨੂੰ। ਕਿਵੇਂ ਇਹਨਾਂ ਦਾ ਹੱਲ ਕਿਵੇਂ ਹੋ ਸਕਦਾ? ਆਏ ਸਾਲ ਹੀ ਰੌਲਾ ਤਾਂ ਜ਼ਰੂਰ ਪਾਉਂਦੇ ਨੇ ਤੁਹਾਡੇ ਜਿਹੇ ਸਮਾਜ ਸੇਵੀ ਵੀਰ, ਬਹੁਤ ਸਾਰੇ ਮੁੱਦੇ ਉਠਾਉਂਦੇ ਨੇ, ਪਰ ਹੱਲ ਕੀ ਇਹਨਾਂ ਦਾ?
ਵੇਖੋ, ਮੈਂ ਤੁਹਾਨੂੰ ਇੱਕ ਚੀਜ਼ ਦੱਸਣਾ ਚਾਹੁੰਦਾ ਗਿੱਲ ਸਾਹਿਬ, ਅਸੀਂ ਕੁਝ ਲੈਣਾ ਨਾ ਵੀ ਬੋਲਾਂਗੇ ਤਾਂ ਅਸੀਂ ਤੇ ਪੈਸੇ ਤੋਂ ਜਿਹੜਾ ਹਜ਼ਾਰਾਂ ਮਾਪਿਓ ਭਰਨ ਡੇ ਆ, ਅਸੀਂ ਵੀ ਭਰਾਂਗੇ ਮਾਪਿਓ, ਤੁਸੀਂ ਵੀ ਭਰੋਗੇ। ਪਰ ਅਸੀਂ ਕਹਿੰਦੇ ਆ ਕਿ ਅਸੀਂ ਪੰਜਾਬ ਦੇ ਦਰਦੀ ਆ, ਪੰਜਾਬ ਦੀ ਗੱਲ ਕਰੀਏ। ਜੇ ਪੰਜਾਬ ਦੇ ਤੁਸੀਂ ਸਾਡੀਆਂ ਅੱਜ ਤੱਕ ਜਿੰਨੀਆਂ ਵੀ ਅਸੀਂ ਵੀਡੀਓ ਕੀਤੀਆਂ, ਕੋਈ ਫਾਲਤੂ ਵੀਡੀਓ ਨਹੀਂ ਬਣਾਈ ਕਦੀ, ਕੋਈ ਫਾਲਤੂ ਟੀਚਰ ਨਹੀਂ ਕਿਸੇ ਨੂੰ ਕੀਤੀ। ਪੰਜਾਬ ਦੇ ਮੁੱਦੇ ਦੀ ਗੱਲ ਕੀਤੀ ਹੈ, ਜਿੱਥੇ ਪੰਜਾਬ ਦੇ ਨਾਲ ਲੁੱਟ ਹੁੰਦੀ ਹੈ, ਜਿੱਥੇ ਪੰਜਾਬ ਦੇ ਲੋਕਾਂ ਨਾਲ, ਮੇਰੇ ਲੋਕਾਂ ਨਾਲ ਲੁੱਟ ਹੁੰਦੀ ਹੈ, ਅਸੀਂ ਬੋਲਦੇ ਹਾਂ। ਸਾਡੀ ਆਦਤ ਹੈਗੀ, ਅਸੀਂ ਅੱਗੇ ਵੀ ਬੋਲਾਂਗੇ, ਭਾਵੇਂ ਕਿਸੇ ਦੀ ਨਿਗਾਹ 'ਚ ਰੜਕੀ ਹੈ ਤੇ ਨਾ ਰੜਕੀ ਹੈ। ਮੇਰੀ ਹੱਥ ਜੋੜ ਕੇ ਮਾਨ ਸਰਕਾਰ ਨੂੰ ਬੇਨਤੀ ਹੈ, ਜਿੱਥੇ ਤੁਸੀਂ ਬਾਕੀ ਸਾਰੇ ਕੰਮਾਂ ਦਾ ਧਿਆਨ ਕਰਦੇ ਪਏ ਹੋ, ਇਹ ਦਿਨਾਂ ਦੇ ਵਿੱਚ ਜ਼ਰੂਰ ਸਟਿੰਗ ਆਪਰੇਸ਼ਨ ਹੋ ਜਾਂਦੇ ਆ, ਮੇਰੇ ਨਾਲ ਚੱਲ ਪਓ, ਮੈਂ ਨਾਲ ਹੈ ਸਾਡੇ ਸਾਹਿਬ ਪੱਤਰਕਾਰ ਸਾਹਿਬ ਹੈਗੇ ਆ। ਅਸੀਂ ਜਿਹੜੇ ਸਕੂਲ ਵੱਲ ਤੁਸੀਂ ਕਹੋਗੇ ਤੁਹਾਨੂੰ ਆਪਾਂ ਪ੍ਰੂਫ ਦਿਖਾ ਦਿੰਦੇ ਆ ਕਿ ਕੋਈ ਪੈਂਹਠ ਹਜ਼ਾਰ ਰੁਪਈਆ, ਕੋਈ ਲੱਖ ਰੁਪਈਆ ਐਡਮਿਸ਼ਨ ਲੈ ਰਿਹਾ ਨਰਸਰੀ ਦੇ ਬੱਚਿਆਂ ਦੀ, ਸੱਤ ਸੱਤ ਹਜ਼ਾਰ ਰੁਪਈਆ, ਤੇਰਾਂ ਤੇਰਾਂ ਹਜ਼ਾਰ ਰੁਪਈਆ ਜਿਹੜੀ ਹੈ ਕੁਆਟਰਲੀ ਫੀਸ ਲਿੱਤੀ ਜਾ ਰਹੀ ਹੈ। ਮਨ ਮਰਜ਼ੀ ਦੀ ਬੁੱਕਾਂ ਦੇ ਸੈੱਟ ਵੇਚੇ ਜਾ ਰਹੇ ਆ। ਆਓ ਲੈਣਾ ਚੈੱਕ ਕਰ ਲੈਂਦੇ ਆ। ਹਰ ਕਿਤਾਬਾਂ ਵਾਲੀ ਦੁਕਾਨ ਦੇ ਬਾਹਰ, ਜਿਹੜੀ ਸਕੂਲ ਦੇ ਬਾਹਰ ਕਿਤਾਬਾਂ ਦੀ ਦੁਕਾਨਾਂ ਹੁੰਦੀਆਂ, ਅੱਜ ਮੈਂ ਕੁਝ ਪੜ੍ਹਨ ਡਿਆ ਸੀ ਕਿ ਸਕੂਲ ਕੰਪਲੈਕਸ ਦੇ ਵਿੱਚ ਸਰਕਾਰ ਨੇ ਕਰਤਾ ਵਾ ਕਿ ਤੁਸੀਂ ਯੂਨੀਫਾਰਮਾਂ ਦੀ ਕਿਤਾਬਾਂ ਨਹੀਂ ਵੇਚ ਸਕਦੇ। ਬਹੁਤ ਸੋਹਣੀ ਗੱਲ ਕੀਤੀ ਹੈ, ਚਲੋ ਤੁਹਾਡੀ ਨਿਗਾਹ ਤੇ ਹੈਗੀ ਨਾ ਇਸ ਕੰਮ ਵੱਲ, ਪਰ ਮਾਨ ਸਾਹਿਬ ਜਿਹੜਾ ਸਕੂਲ ਦੇ ਬਾਹਰ ਨਹੀਂ ਕਰਨਗੇ ਉਹ ਤਾਂ ਪਰਲੀ ਦੁਕਾਨ ਦੇ ਉੱਤੇ ਕਰ ਲੈਣਗੇ। ਉਹਦੇ ਨਾਲ ਜਾ ਕੇ ਅਗਲੇ ਸਕੂਲ ਵਾਲੇ ਸੈਟਿੰਗ ਕਰ ਲੈਂਦੇ ਆ ਕਿ ਹਾਂ ਵੀ ਆਪਾਂ ਤੈਨੂੰ ਬੱਚਾ ਭੇਜੀ ਜਾਵਾਂਗੇ, ਤੂੰ ਸੈੱਟ ਇੰਨੇ ਦਾ ਲਾਣਾ ਹੀ ਇੰਨੇ ਦਾ ਲਾਣਾ। ਸਾਰਾ ਕੁਝ ਮੀਟਿੰਗ 'ਚ ਡਿਸਾਈਡ ਹੋ ਜਾਂਦਾ ਕਿ ਕਿਤਾਬਾਂ ਦਾ ਸੈੱਟ ਕਿੰਨੇ ਦਾ ਲਾਓਗੇ, ਯੂਨੀਫਾਰਮ ਕਿੰਨੇ ਦੀ ਲਾਓਗੇ, ਸਾਡੀ ਕਮਿਸ਼ਨ ਇਹਦੇ 'ਚ ਤੁਸੀਂ ਸਾਨੂੰ ਕਿੰਨੀ ਦਿਓਗੇ, ਤੇ ਗਰੀਬ ਆਦਮੀ ਬਚੇਗਾ ਕਿਵੇਂ? ਤੁਹਾਡੇ ਕੋਲ ਬੜੀਆਂ ਉਮੀਦਾਂ ਲੋਕਾਂ ਨੂੰ। ਇਸ ਚੀਜ਼ ਦੇ ਉੱਤੇ ਕੁਛ ਧਿਆਨ ਕਰੋ, ਇਹਨਾਂ ਨੂੰ ਸ਼ਿਕੰਜਾ ਪਾਓ। ਚੈਰੀਟੇਬਲ ਸੁਸਾਇਟੀਆਂ ਦੇ ਨਾਮ ਦੇ ਉੱਤੇ, ਇਹਨਾਂ ਨੇ ਸੁਸਾਇਟੀਆਂ ਦੇ ਨਾਮ ਦੇ ਉੱਤੇ ਵੱਡੇ ਵੱਡੇ ਸਕੂਲ, ਅੰਮ੍ਰਿਤਸਰ ਦੇ ਸੱਤ ਅੱਠ ਸਕੂਲ ਇਹੋ ਜਿਹੇ ਹੈਗੇ ਆ, ਚੈਰੀਟੇਬਲਾਂ ਦੇ ਨਾਮ ਤੇ ਚੱਲਦੇ ਆ, ਅੰਨੀ ਰਜਵੀ ਫੀਸ ਲੈਂਦੇ ਆ, ਕੋਈ ਹਰਜ ਨਹੀਂ, ਲੈਂਦੇ ਫੀਸ, ਆਪਣੀ ਮਰਜ਼ੀ ਉਹਨਾਂ ਦੀ, ਆਪਣੀ ਉਹਨਾਂ ਦੀ ਹਕੂਮਤ ਹੈ, ਆਪਣਾ ਉਹਨਾਂ ਕੋਲ ਪਾਵਰ ਹੈ, ਲੈ ਸਕਦੇ ਆ। ਪਰ ਮੈਂ ਇੱਕ ਬੇਨਤੀ ਕਰਦਾ ਵਾਂ, ਗਰੀਬ ਲੋਕਾਂ ਦਾ ਵੀ ਕੁਛ ਸੋਚੋ, ਗਰੀਬਾਂ ਦੇ ਬੱਚਿਆਂ ਨੂੰ ਵੀ ਪੜ੍ਹਨ ਦਾ ਅਧਿਕਾਰ ਹੈ। ਸਾਡਾ ਸੰਵਿਧਾਨ ਸਾਰਿਆਂ ਨੂੰ ਪੜ੍ਹਾਈ ਕਰਨ ਦਾ, ਚੰਗੀ ਸਿੱਖਿਆ ਲੈਣ ਦਾ, ਮਤਲਬ ਸਾਡੇ ਤੁਹਾਡੇ ਬੱਚੇ ਸਰਕਾਰੀ ਸਕੂਲ 'ਚ, ਕਈ ਮੇਰੇ ਯਾਰ ਦੋਸਤ ਕਮੈਂਟ ਕਰ ਦਿੰਦੇ ਆ ਕਿ ਭਾਜੀ ਫਿਰ ਤੁਸੀਂ ਸਰਕਾਰੀ ਸਕੂਲ 'ਚ ਪਾ ਦਿਓ ਬੱਚੇ। ਉਹ ਯਾਰ ਕੀ ਹੋ ਗਿਆ ਤੁਹਾਨੂੰ, ਤੁਹਾਡਾ ਖੂਨ ਹੀ ਪਾਣੀ ਹੋ ਗਿਆ। ਮਤਲਬ ਗਲਤ ਨੂੰ ਗਲਤ ਨਹੀਂ ਕਹਿਣਾ, ਛਿੱਤਰ ਪੈਣ ਡੇ ਆ ਨਾ, ਉਹ ਕਹਾਵਤ ਨਹੀਂ ਗੀ, ਉਹ ਕਹਿੰਦਾ ਗੰਢੇ ਵੀ ਖਾਓ ਤੇ ਛਿੱਤਰ ਵੀ ਖਾਓ। ਉਹ ਕਹਿੰਦਾ ਯਾਰ ਪਹਿਲੇ ਗੰਢੇ ਖਾ ਲੈਂਦੇ ਆ ਫਿਰ ਛਿੱਤਰ ਵੀ ਖਾ ਲੈਂਦੇ ਆ। ਸਾਡਾ ਤੇ ਉਹ ਹਾਲ ਹੋ ਗਿਆ। ਮਤਲਬ ਤੁਸੀਂ ਸਕੂਲਾਂ ਦੇ ਲੁੱਟ ਬਾਰੇ ਨਹੀਂ ਬੋਲਣਾ, ਤੁਸੀਂ ਸਕੂਲ ਗਲਤ ਕਰਦੇ ਉਹ ਨਹੀਂ ਤੁਸੀਂ ਬੋਲਣਾ। ਤੁਸੀਂ ਆਪ ਨੂੰ ਆਪ ਨੂੰ ਸਮਝਾ ਲੈਂਦੇ ਹੋ ਕਿ ਸਰਕਾਰੀ ਕਿਉਂ ਕੀ ਕੀ ਗੱਲ, ਵੱਡੇ ਅਫਸਰ, ਵੱਡੇ ਜਿਹੜੇ ਬਿਜ਼ਨਸਮੈਨ, ਉਹਨਾਂ ਦੇ ਬੱਚਿਆਂ ਨੂੰ ਚੰਗੀ ਪੜ੍ਹਾਈ ਲੈਣ ਦਾ ਅਧਿਕਾਰ ਹੈ। ਤੁਹਾਡੇ ਸਾਡੇ ਵਰਗੇ ਮਿਡਲ ਕਲਾਸ ਗਰੀਬ ਲੋਕਾਂ ਨੂੰ ਪੜ੍ਹਾਈ ਲੈਣ ਦਾ ਅਧਿਕਾਰ ਨਹੀਂ, ਸਾਡੇ ਬੱਚਿਆਂ ਨੂੰ ਚੰਗੇ ਸਕੂਲਾਂ 'ਚ ਪੜ੍ਹਨ ਦਾ ਕੋਈ ਅਧਿਕਾਰ ਨਹੀਂ।
ਬੰਡੀ, ਪਹਿਲਾਂ ਵਿੱਦਿਆ ਦਾ ਮੰਦਰ ਸਮਝਿਆ ਜਾਂਦਾ ਸੀ ਤੇ ਹੁਣ ਮਾਫੀ ਚਾਹੁੰਦਾ ਮੈਂ, ਹੁਣ ਵਿੱਦਿਆ ਦਾ ਮੰਦਰ ਨਹੀਂ ਬੋਲਿਆ ਜਾਂਦਾ। ਤੁਹਾਡੇ ਜਿਹੇ ਸਮਾਜ ਸੇਵੀ ਵੀਰ ਜਾਂ ਹੋਰ ਬਹੁਤ ਸਾਰੇ ਜਿਹੜੇ ਇਸ ਤਰ੍ਹਾਂ ਦੇ ਇਨਸਾਨ ਨੇ ਜਿਹੜੇ ਆਵਾਜ਼ ਬੁਲੰਦ ਕਰਦੇ ਆ, ਉਹ ਇਹਨਾਂ ਨੂੰ ਮਾਫੀਆ ਆਂਦੇ ਨੇ। ਪਹਿਲਾਂ ਰੇਤ ਮਾਫੀਆ ਹੁੰਦਾ ਸੀ, ਸੈਂਡ ਮਾਫੀਆ ਹੁੰਦਾ ਸੀ, ਹੁਣ ਸਕੂਲ ਮਾਫੀਆ ਵੀ ਚੱਲਦਾ ਹੈ। ਤਾਂ ਇਹ ਕਿਵੇਂ ਦੇਖਦੇ ਹੋ ਵਿੱਦਿਆ ਦੇ ਮੰਦਰ ਤੋਂ ਸਕੂਲ ਮਾਫੀਆ ਦਾ ਸਫ਼ਰ ਜਿਹੜਾ ਬਣ ਗਿਆ ਹੋਇਆ?
ਦੇਖੋ ਜੀ ਗਿੱਲ ਸਾਹਿਬ, ਤੁਹਾਨੂੰ ਵੀ ਪਤਾ ਹੈ, ਇਹ ਸਾਡੇ ਨਾਲ ਨਹੀਂ, ਹਰ ਮਾਪੇ ਨੂੰ ਪਤਾ ਕਿ ਸਭ ਤੋਂ ਵੱਧ ਆਬਾਦੀ ਸਾਡੀ ਹਿੰਦੁਸਤਾਨ ਦੀ ਆਬਾਦੀ, ਭਾਰਤ ਦੀ ਸਭ ਤੋਂ ਵੱਧ ਆਬਾਦੀ ਹੈ। ਇਹਦੇ 'ਚ ਹਰ ਕਿਸੇ ਨੂੰ ਮੈਡੀਕਲ ਦੀ ਤੇ ਸਿੱਖਿਆ ਦੀ ਲੋੜ ਹੈ ਤੇ ਉਹਦੇ ਵਿੱਚ ਸਭ ਤੋਂ ਜ਼ਿਆਦਾ ਕਮਾਈ ਹੈ। ਕਰੋਨਾ ਕਾਲ 'ਚ ਤੁਸੀਂ ਵੀ ਦੇਖਿਆ ਸੀ, ਕਈ ਪ੍ਰਾਈਵੇਟ ਹੋਸਪਿਟਲਾਂ ਨੇ ਲੋਕਾਂ ਦਾ ਫਾਇਦਾ ਨਹੀਂ ਕੀਤਾ, ਲੋਕਾਂ ਦਾ ਸਾਥ ਨਹੀਂ ਦਿੱਤਾ, ਰੱਜਵੀਂ ਲੁੱਟ ਕੀਤੀ। ਜਿਹੜੇ ਸਾਨੂੰ ਵੀ ਪਤਾ ਕਈ ਹੋਸਪਿਟਲ ਜਿਹੜੇ ਘਾਟਿਆਂ 'ਚ ਚੱਲਦੇ ਪਏ, ਬੰਦ ਹੋਣ ਦੀ ਕਗਾਰ 'ਤੇ ਹੀ, ਕਰੋਨਾ ਨੇ ਉਹਨੂੰ ਤਾਰਤਾ, ਉਲਟਾ ਉਹਨਾਂ ਨੇ ਇੱਕ ਇੱਕ ਬ੍ਰਾਂਚਾਂ ਹੋਰ ਖੋਲ੍ਹੀਆਂ ਹੋਸਪਿਟਲਾਂ ਦੀਆਂ।
ਮੈਂ ਤੁਹਾਡੀ ਗੱਲ ਵਿੱਚ ਟੋਕਦਾ, ਹੁਣ ਇਕੱਤੀ ਫਸਟ ਮਾਰਚ ਨੂੰ ਦਾਰੂ ਸਸਤੀ ਹੋਈ ਹੈ, ਬੱਚਿਆਂ ਦੀ ਪੜ੍ਹਾਈ ਸਸਤੀ ਨਹੀਂ ਹੋਈ, ਬੱਚਿਆਂ ਦੀ ਪੜ੍ਹਾਈ ਵਧੀ ਹੈ। ਇਹ ਸਰਕਾਰ ਨੂੰ ਚਾਹੀਦਾ ਨਹੀਂ ਧਿਆਨ ਇੱਧਰ ਦੇਣਾ ਚਾਹੀਦਾ? ਰੈਵਨਿਊ ਮੰਨਿਆ ਆਉਂਦਾ, ਵੱਡਾ ਰੈਵਨਿਊ ਆਉਂਦਾ ਦਾਰੂ ਤੋਂ, ਪਰ ਧਿਆਨ ਜਿੱਧਰ ਦੇਣ ਦੀ ਲੋੜ ਆ, ਸਾਡਾ ਫਿਊਚਰ ਆ, ਸਾਡਾ ਆਉਣ ਵਾਲਾ ਸਮਾਂ ਹੈ ਬੱਚੇ ਸਾਡੇ ਪੜ੍ਹਾਉਣਾ, ਪਰ ਉੱਧਰ ਧਿਆਨ ਨਹੀਂ ਦਿੰਦੇ। ਇਹਨੂੰ ਕਿਵੇਂ ਦੇਖਦੇ ਹੋ?
ਗਿੱਲ ਸਾਹਿਬ, ਸਭ ਕੁਝ ਕੀਤਾ ਜਾ ਸਕਦਾ। ਸਰਕਾਰ ਨੇ ਕੁਝ ਕੰਮ ਇਹੋ ਜਿਹੇ ਵੀ ਕਰਕੇ ਵਹਾਏ ਜਿਹੜੇ ਕੋਈ ਸੋਚਦਾ ਨਹੀਂਗਾ ਨਹੀਂ ਹੋ ਸਕਦੇ, ਕਰਕੇ ਵਹਾਏ ਨਾ। ਮੈਂ ਸਰਕਾਰ ਨੂੰ ਬੇਨਤੀ ਕਰਦਾ ਵਾਂ, ਤੁਹਾਡੇ ਵਾਸਤੇ ਕੋਈ ਵੱਡੀ ਗੱਲ ਨਹੀਂ ਗੀ। ਤੁਹਾਡੇ ਕੋਲ ਪਾਵਰ ਹੈ, ਤੁਹਾਡੇ ਕੋਲ ਬੰਦੇ ਆ, ਤੁਹਾਡੇ ਕੋਲ ਅਫਸਰ ਹੈ, ਤੁਹਾਡੇ ਕੋਲ ਮੰਤਰੀ ਹੈ, ਕਮੇਟੀ ਬਿਠਾਓ। ਜਿਹੜੇ ਸਕੂਲ ਕੰਮ ਕਰਦੇ ਪਏ ਆ ਉਹਨਾਂ 'ਚ ਇੱਕ ਦੋ ਸਕੂਲ ਫੜ ਲਓ, ਬਹੁਤੀ ਨਹੀਂ ਲੋੜ, ਉਹਨਾਂ ਨੂੰ ਟੰਗ ਦਿਓ ਫੜ ਕੇ, ਸਕੂਲ ਕਰੋ ਬੰਦ। ਬੰਦ ਕੌਣ ਕਰੇਗਾ? ਮੈਂ ਮਾਫੀ ਚਾਹੁੰਦਾ ਜੇ ਗੱਲ ਕਹਿਣਾ ਕਿ ਜਿਨ੍ਹਾਂ ਨੇ ਤੇ ਬੰਦ ਕਰਨਾ ਉਹਨਾਂ ਦੇ ਤੇ ਆਪਣੇ ਸਕੂਲ ਹੈ, ਤੇ ਕਰੇਗਾ ਕੌਣ ਬੰਦ? ਕੌਣ ਕਰੇਗਾ? ਤੁਸੀਂ ਹੋ ਨਾ, ਤੁਹਾਡੇ ਕੋਲ ਹੁਣ ਅਸੀਂ ਤੁਸੀਂ ਹੋਈਏ, ਸਾਡੇ ਕੋਲ ਕਰੋੜਾਂ ਰੁਪਈਏ ਹੋਣ ਤੇ ਸਾਨੂੰ ਅਗਲਾ ਕਵੇ ਯਾਰ ਸਕੂਲ ਦਾ ਕੰਮ ਬਹੁਤ ਚੱਲਦਾ ਈ, ਸਕੂਲ ਪਾ ਲਈਏ, ਤੇ ਤੁਸੀਂ ਮੈਂ ਕਵਾਂਗਾ ਰਲ ਕੇ ਯਾਰ ਫਿਰ ਐਂ ਕਰੀਏ, ਰੁਪਈਆ ਪੰਜ ਪੰਜ ਕਰੋੜ ਪਾਈਏ ਦੋਨੋਂ ਜਣੇ ਤੇ ਦਸ ਕਰੋੜ ਦਾ ਸਕੂਲ ਬਣਾਈਏ, ਇੱਕੋ ਵਾਰੀ ਲੱਗਣੇ ਆ, ਬਾਅਦ ਚੋਂ ਆਣੇ ਹੀ ਆਣੇ ਆ। ਜੇ ਜਾਂ ਦਸ ਕਰੋੜ ਦਾ ਹੋਸਪਿਟਲ ਬਣਾ ਲਈਏ ਤੇ ਇੱਕ ਵਾਰੀ ਲੱਗਣੇ ਆ, ਬਾਅਦ ਚੋਂ ਆਣੇ ਹੀ ਆਣੇ ਆ। ਉਹ ਗੱਲ ਹੋ ਗਈ ਆ ਕਿ ਬੰਦ ਜਿਨ੍ਹਾਂ ਨੇ ਕਰਾਣੇ ਆ ਉਹਨਾਂ ਦੇ ਤੇ ਆਪਣੇ ਵਿੱਚ ਚੱਲਦੇ ਪਏ ਆ, ਤੇ ਆਪਾਂ ਕਿੱਥੇ ਜਾਵਾਂਗੇ ਗਰੀਬ ਆਦਮੀ।
ਸਿੱਖਿਆ ਦੇ ਵਿੱਚ ਜਿਹੜੇ ਵੱਡੇ ਅਫਸਰ ਨੇ ਉਹ ਆਂਦੇ ਨੇ ਕਿ ਅਸੀਂ ਠੱਲ ਪਾਤੀ ਹੋਈ ਹੈ, ਪਰ ਜਦੋਂ ਜ਼ਮੀਨੀ ਪੱਧਰ ਤੇ ਅਸੀਂ ਤੁਹਾਡੇ ਜਿਹੇ ਵੀਰਾਂ ਨੂੰ ਜਾਂ ਉਹਨਾਂ ਮਾਪਿਆਂ ਨੂੰ ਮਿਲਦੇ ਆ, ਉਹ ਠੱਲ ਨਜ਼ਰ ਨਹੀਂ ਆਉਂਦੀ ਸਾਨੂੰ।
ਮੈਂ
ਉਹ ਹਾਲਾਤ ਉਹ ਤਿਉਂ ਦੇ ਤਿਉਂ ਹੀ ਬਣੇ ਰਹਿੰਦੇ ਨੇ। ਕਿਵੇਂ ਦੇਖਦੇ ਹੋ?
ਆਪਾਂ ਆਪਾਂ ਕੋਈ ਸਰਕਾਰਾਂ ਦੇ ਵੈਰੀ ਨਹੀਂ, ਜਿੱਥੇ ਮਾਪੇ ਹਜ਼ਾਰਾਂ ਭਰਨ ਡੇ ਅਸੀਂ ਵੀ ਭਰਾਂਗੇ। ਮੈਂ ਸਰਕਾਰ ਨੂੰ ਬੇਨਤੀ ਕਰਦਾ, ਅਸੀਂ ਕੈਮਰਾ ਲੈ ਕੇ ਰੋਡ ਤੇ ਚੱਲ ਪੈਂਦੇ ਹਾਂ, ਜਿੱਥੇ ਕਿਤਾਬਾਂ ਵਾਲੀ ਦੁਕਾਨ ਹੋਏਗੀ ਉਹਦੇ ਬਾਹਰ ਖਲੋ ਜਾਂਦੇ ਹਾਂ। ਆਪਾਂ ਕਿਸੇ ਵੀ ਮਤਲਬ ਮਾਪਿਆਂ ਨੂੰ ਪੁੱਛ ਲਾਂਗੇ ਕਿ ਤੁਹਾਡੇ ਕੀ ਵਿਚਾਰ ਹੈ। ਉਹ ਜੋ ਵਿਚਾਰ ਦੇਵੇ, ਸਰਕਾਰ ਉਸੇ ਤੇ ਵੀ ਵਿਚਾਰ ਕਰ ਲੇ। ਨਾ ਉਹਦੇ 'ਚ ਕੋਈ ਗਿੱਲ ਕਰੇਗਾ, ਨਾ ਉਹਦੇ 'ਚ ਕੁਝ ਬੰਟੀ ਨਾ ਕਰਨਾ। ਨਾ ਮੈਂ ਆਪਣੇ ਕੋਲੋਂ ਬੋਲਣਾ, ਨਾ ਤੁਸੀਂ ਆਪਣੇ ਕੋਲ ਖਬਰ ਕਰਨ ਦੇ ਹੋ। ਜੋ ਪੰਜਾਬ ਦੇ ਸੱਚੇ, ਅਸੀਂ ਤੁਹਾਨੂੰ ਯਾਦ ਹੋਏਗਾ, ਅਸੀਂ ਕਾਂਗਰਸ ਦੇ ਵੇਲੇ ਵੀ ਬੋਲਦੇ ਰਹੇ ਹਾਂ ਕਿ ਜਿੱਥੇ ਲੁੱਟ ਹੋਈ, ਜੇ ਆਕਸੀਜਨ ਤੇ ਲੁੱਟ ਹੋਈ, ਅਸੀਂ ਸੜਕਾਂ ਤੇ ਸਿਲੰਡਰ ਰੱਖ ਕੇ ਬੋਲੇ ਕਿ ਥੱਲੇ ਬਹਿ ਕੇ ਜ਼ਮੀਨਾਂ ਤੇ ਬੋਲੇ ਆ ਕਿ ਸਰਕਾਰ ਨਿਗਾਹ ਕਰ, ਪ੍ਰਾਈਵੇਟ ਸੈਕਟਰ ਲੁੱਟ ਕਰਨ ਡਿਆ। ਹੁਣ ਮੇਰੀ ਸਰਕਾਰ ਨੂੰ ਬੇਨਤੀ ਹੈ ਕਿ ਸਕੂਲ ਮਾਫੀਆ, ਪ੍ਰਾਈਵੇਟ ਸੈਕਟਰ ਗਰੀਬ ਬ- ਮਾਪਿਆਂ ਦੇ ਨਾਲ, ਛੋਟੇ ਛੋਟੇ ਬੱਚਿਆਂ ਨਾਲ ਲੁੱਟ ਕਰਨ ਡਿਆ, ਇਹਦੇ ਉੱਤੇ ਧਿਆਨ ਕਰੋ। ਕੋਈ ਇਹੋ ਜਿਹੀ ਗੱਲ ਨਹੀਂ ਗੀ ਜੇ ਦੋ ਚਾਰ ਬੰਦੇ ਅ, ਨੂੰ ਨਾਰਾਜ਼ ਕਰਕੇ ਤੇ ਹਜ਼ਾਰਾਂ ਲੱਖਾਂ ਪਰਿਵਾਰਾਂ ਦਾ ਭਲਾ ਹੋ ਸਕਦਾ ਪੰਜਾਬ ਦੇ। ਤੇ ਮੇਰੀ ਬੇਨਤੀ ਹੈ, ਮਾਨ ਸਰਕਾਰ ਨੂੰ ਜ਼ਰੂਰ ਕਰਨਾ ਚਾਹੀਦਾ ਇਸ ਬਾਰੇ ਧਿਆਨ।
ਬਹੁਤ ਬਹੁਤ ਧੰਨਵਾਦ ਜੀ। ਤਾਂ ਇਹ ਨੇ ਸਮਾਜ ਸੇਵੀ ਅਨਿਲ ਬੰਟੀ ਜੀ, ਜਿਹੜੇ ਕਿ ਹਮੇਸ਼ਾ ਹੀ ਇਹੋ ਜਿਹੇ ਮੁੱਦਿਆਂ ਤੇ ਆਵਾਜ਼ ਬੁਲੰਦ ਕਰਦੇ ਨੇ। ਤੇ ਇਹ ਅੱਜ ਦਾ ਅਹਿਮ ਮੁੱਦਾ ਹੈ, ਕਿਉਂਕਿ ਬੱਚਿਆਂ ਦੀ ਪੜ੍ਹਾਈ ਦਾ ਮੁੱਦਾ ਸਭ ਤੋਂ ਵੱਡਾ ਮੁੱਦਾ ਮੰਨਿਆ ਜਾਂਦਾ ਹੈ। ਬੜੇ ਪਰਿਵਾਰਾਂ ਨੇ ਸੁਪਨੇ ਸਜਾਉਂਦੇ ਨੇ ਕਿ ਉਹਨਾਂ ਦੇ ਬੱਚੇ ਪੜ੍ਹਨ, ਵੱਡੇ ਅਫਸਰ ਬਣਨ, ਪਰ ਜੇ ਅਫਸਰ ਤਾਂ ਹੀ ਬਣਿਆ ਜਾਣਾ ਜੇ ਉਹਨਾਂ ਦੀ ਪੜ੍ਹਾਈ ਮੁਫਤ ਹੋਵੇ। ਤਾਂ ਮੁਫਤ ਵਾਲਾ ਦਾ ਸਮ- ਸਮਝ ਨਹੀਂ ਆ ਰਹੀ, ਪਰ ਇਹ ਆ ਹਾਲਾਤ ਵਰਦੀਆਂ ਦੇ, ਯੂਨੀਫਾਰਮ, ਸਕੂਲ ਦੇ ਜਿਹੜੀਆਂ ਕਿਤਾਬਾਂ ਨੇ ਉਹ ਆਏ ਦਿਨ ਹੀ ਬਦਲ ਦਿੱਤੀਆਂ ਜਾਂਦੀਆਂ ਨੇ। ਤਾਂ ਹੁਣ ਦੇਖਦੇ ਹਾਂ ਇਸ ਤੇ ਮਾਨ ਸਰਕਾਰ ਨੂੰ, ਕਿਉਂਕਿ ਮਾਨ ਸਰਕਾਰ ਦੇ ਸਭ ਨੂੰ ਬਹੁਤ ਮਾਣ ਸੀ ਕਿ ਉਹ ਆਮ ਜਨਤਾ ਦੀ ਆਵਾਜ਼ ਬਣਨਗੇ। ਹੁਣ ਦੇਖਦੇ ਹਾਂ ਜੇ ਇਹ ਆਵਾਜ਼ ਮਾਨ ਸਰਕਾਰ ਤਾਈਂ ਪਹੁੰਚਦੀ ਆ ਤਾਂ ਕੀ ਹੱਲ ਆਉਂਦਾ ਹੈ, ਸਕੂਲ ਜਿਹੜੇ ਪ੍ਰਾਈਵੇਟ ਸਕੂਲਾਂ ਨੂੰ ਠੱਲ ਪਾਈ ਜਾਂਦੀ ਜਾਂ ਨਹੀਂ ਪਾਈ ਜਾਂਦੀ, ਇਹ ਆਉਣ ਵਾਲੇ ਸਮੇਂ 'ਚ ਪਤਾ ਚੱਲੇਗਾ। ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਲਾਲੀ, ਤੁਸੀਂ ਜੁੜੇ ਰਹੋ scroll punjab.